ਜਿੱਥੇ ਮਾਨਵਤਾ ਦੀ ਸੇਵਾ ਵਿੱਚ ਆਪਣਾ ਅਹਿਮ ਯੋਗਦਾਨ ਪਾਉਣ ਵਾਲੇ ਫਗਵਾੜਾ ਦੇ ਰਾਸ਼ਟਰੀ ਮਾਰਗ ਤੇ ਸਥਿਤ ਗੁਰੂ ਨਾਨਕ ਨੇਤਰਹੀਣ ਅਤੇ ਬਿਰਧ ਆਸ਼ਰਮ ਨੰਗਲ ਸਪਰੋੜ ਵਿਖੇ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਦੇ ਸਹਿਯੋਗ ਨਾਲ ਮਾਨਵਤਾ ਦੀ ਸੇਵਾ ਲਈ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ, ਜਿੱਥੇ ਵੱਖ-ਵੱਖ ਰੋਗਾਂ ਦੇ ਮਾਹਿਰ ਡਾਕਟਰਾਂ ਵੱਲੋਂ ਮਰੀਜ਼ਾਂ ਦਾ ਇਲਾਜ ਕੀਤਾ ਗਿਆ। ਇਸ ਵਿਸ਼ੇਸ਼ ਮੈਡੀਕਲ ਕੈਂਪ ਤੇ ਸਮਾਜ ਸੇਵਕ ਡਾਕਟਰ ਵਸੀਮ ਅਹਿਮਦ, ਭਾਈ ਸਾਹਿਬ ਭਾਈ ਸਰਦਾਰ ਅਮਰਜੀਤ ਸਿੰਘ ਖਾਲਸਾ ਚਹੇੜੂ, ਸ਼੍ਰੀ ਤਰਸੇਮ ਸੰਧੂ ਚਹੇੜੂ ਵੱਲੋਂ ਆਪਣਾ ਅਹਿਮ ਯੋਗਦਾਨ ਪਾਇਆ ਗਿਆ। ਸਾਡੇ ਪ੍ਰਤੀਨਿਧੀ ਨਾਲ ਗੱਲਬਾਤ ਕਰਦਿਆਂ ਆਸ਼ਰਮ ਪ੍ਰਧਾਨ ਸਰਦਾਰ ਮੁਖਤਿਆਰ ਸਿੰਘ, ਡਾਕਟਰ ਵਸੀਮ ਅਹਿਮਦ ਅਤੇ ਡਾਕਟਰ ਆਸ਼ਾ ਰਾਣੀ ਨੇ ਕਿਹਾ ਕਿ ਤੁਸੀਂ ਦੇਖ ਰਹੇ ਹੋ All Punjab News ਤੋਂ ਅਮਰਦੀਪ ਢੰਡਾ ਦੀ ਵਿਸ਼ੇਸ਼ ਰਿਪੋਰਟ।
ਮੈਡਮ, ਕੀ ਨਾਮ ਆ ਆਪਣਾ?
ਆਸ਼ਾ ਰਾਣੀ।
ਆਸ਼ਾ ਰਾਣੀ ਜੀ, ਜਿਹੜੇ ਆਪਣੇ ਕੈਂਪ ਲੱਗਾ, ਇਹ ਕਿੰਨਵਾਂ ਕੈਂਪ ਤੁਹਾਡੇ ਵੱਲੋਂ ਲਗਾਇਆ ਜਾ ਰਿਹਾ ਲੋਕਾਂ ਦੀ ਸੇਵਾ ਵਾਸਤੇ?
ਸੱਤਵਾਂ ਕੈਂਪ ਹੈ ਜੀ।
ਔਰ ਇਹਨਾਂ ਦੇ ਵਿੱਚ ਕਿਹੜੇ ਕਿਹੜੇ ਰੋਗਾਂ ਦਾ ਤੁਸੀਂ ਚੈੱਕਅਪ ਕਰ ਰਹੇ ਹੋ?
ਇਹਦੇ ਵਿੱਚ ਜਿਨ੍ਹਾਂ ਦੇ ਆਪਰੇਟ ਹੋਣਾ ਉਹਨਾਂ ਦਾ ਸ਼ੂਗਰ, ਹੈਪਾਟਾਈਟਸ ਬੀ, ਸੀ ਔਰ ਐਚ ਆਈ ਵੀ।
ਔਰ ਇਹਨਾਂ ਮਰੀਜ਼ਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹਦੇ ਨਾਲ ਉਹਨਾਂ ਦੀ ਸਿਹਤ ਇਹ ਬਿਮਾਰੀ ਘੱਟ ਲੱਗੇ?
ਮੈਂ ਉਹਨਾਂ ਪੇਸ਼ੈਂਟ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਹਦੇ ਲਈ ਤੁਸੀਂ ਹਰੀਆਂ ਸਬਜ਼ੀਆਂ ਦਾ ਸੇਵਨ ਕਰੋ ਔਰ ਆਪਣਾ ਸ਼ੂਗਰ ਨੂੰ ਕੰਟਰੋਲ ਕਰਨ ਲਈ ਤੁਸੀਂ ਮਿੱਠੀਆਂ ਚੀਜ਼ਾਂ ਦਾ ਪਰਹੇਜ਼ ਘੱਟ ਕਰੋ।
ਔਰ ਇਹ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਸੌਰੀ, ਪਰਹੇਜ਼ ਕਰੋ। Thanks ਕਰਦੇ ਹਾਂ ਕਮੇਟੀ ਮੈਂਬਰਸ ਦਾ ਕਿ ਸੇਵਾ ਦਾ ਮੌਕਾ ਦਿੱਤਾ ਸਾਨੂੰ।
Thank you. ਹਾਂਜੀ ਖਾਲਸਾ ਜੀ, ਪਹਿਲਾਂ ਤਾਂ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਇਹ ਜਿਹੜਾ ਕੈਂਪ ਲਗਾਇਆ ਜਾ ਰਿਹਾ ਹੈ, ਇਹ ਕਿੰਨਵਾਂ ਕੈਂਪ ਔਰ ਕਿਹਨਾਂ ਦੀ ਸਹਿਯੋਗ ਦੇ ਨਾਲ ਇਹ ਕੈਂਪ ਲਗਾਇਆ ਜਾ?
ਇਹ ਤੇਤੀਵਾਂ ਕੈਂਪ ਲਗਾਇਆ ਜਾ ਰਿਹਾ ਜੀ ਸਭ ਸੰਗਤਾਂ ਦੇ ਸਹਿਯੋਗ ਨਾਲ। ਇਹ ਇਹਦੇ ਵਿੱਚ ਮੈਡੀਕਲ ਕੈਂਪ, ਅੱਖਾਂ ਦਾ ਕੈਂਪ ਔਰ ਹੱਡੀਆਂ ਦਾ ਕੈਂਪ, ਹੋਮਿਓਪੈਥੀ ਦਵਾਈ ਵੀ ਉਹ ਦਿੱਤੀ ਜਾ ਰਹੀ ਹੈ। ਜਿੰਨੀਆਂ ਵੀ ਸੰਗਤਾਂ ਇੱਥੇ ਆਈਆਂ ਹਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਸਾਰਿਆਂ ਨੂੰ ਜੀਓ ਆਇਆਂ। ਤੁਸੀਂ ਵੀ ਇੱਥੇ ਮੀਡੀਆ ਚੱਲ ਕੇ ਆਇਆ ਹੈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਇਹ ਜਿਹੜੇ ਤੁਸੀਂ ਕੈਂਪ ਲਗਾ ਰਹੇ ਹੋ, ਇਹਨਾਂ ਦੇ ਵਿੱਚ ਐਨ ਆਰ ਆਈ ਵੀਰਾਂ ਦਾ ਵਿਸ਼ੇਸ਼ ਸਹਿਯੋਗ ਹੁੰਦਾ ਆ, ਔਰ ਤੁਸੀਂ ਇਹਨਾਂ ਦਾਨੀ ਸੱਜਣਾ ਨੂੰ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ। ਦੇਖੋ ਜੀ, ਇਹ ਜਿਹੜੀ ਸੰਸਥਾ ਹੈ ਨਾ, ਇਹ ਦਾਨੀ ਸੱਜਣਾ ਦੇ ਸਹਿਯੋਗ ਨਾਲ ਹੀ ਚੱਲ ਰਹੀ ਹੈ। ਖਾਸ ਕਰਕੇ ਐਨ ਆਰ ਆਈ ਵੀ ਜਿਹੜੇ ਮੇ- ਮੇਰੇ ਵੀਰ ਹਨ, ਬਾਹਰ ਵੱਸਦੇ ਹਨ, ਉਹਨਾਂ ਦਾ ਵਿਸ਼ੇਸ਼ ਯੋਗਦਾਨ ਹੈ। ਉਹਨਾਂ ਦੇ ਸਹਾਰੇ ਹੀ ਇਹ ਸਾਰਾ ਕੰਮ ਚੱਲਦਾ ਹੈ। ਉਹਨਾਂ ਐਨ ਆਰ ਆਈ ਵੀਰਾਂ ਦਾ, ਦਾਨੀ ਸੱਜਣਾ ਦਾ ਬਹੁਤ ਬਹੁਤ ਧੰਨਵਾਦ। ਜੀਓ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਡਾਕਟਰ ਸਾਹਿਬ, ਤੁਹਾਡੇ ਵੱਲੋਂ ਖਾਨ ਹਸਪੀਟਲ ਤੋਂ ਗੁਰੂ ਨਾਨਕ ਨੇਤ ਨੇਤਰਹੀਣ ਆਸ਼ਰਮ ਦੇ ਵਿੱਚ ਕੈਂਪ ਲਗਾਇਆ ਗਿਆ, ਇਹ ਤੁਹਾਡੇ ਵੱਲੋਂ ਕਿੰਨਵਾਂ ਕੈਂਪ ਦੇ ਵਿੱਚ ਯੋਗਦਾਨ ਹੈ?
ਅ, ਸਭ ਤੋਂ ਪਹਿਲਾਂ ਮੈਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ ਸੰਗਤ ਨੂੰ ਜਿਹੜੇ ਤੁਹਾਨੂੰ ਦੇਖ ਰਹੇ ਨੇ। ਅ, ਇਹ ਸਾਡਾ ਪਹਿਲਾ ਕੈਂਪ ਹੈ ਇੱਥੇ, ਜਿਸ ਨੂੰ ਪਹਿਲੀ ਵਾਰ ਮੌਕਾ ਮਿਲਿਆ ਸੇਵਾ ਕਰਨ ਦਾ ਤੇ ਇੱਥੇ ਆ ਕੇ ਬੜਾ ਮਨਾ ਮਨ ਬੜਾ ਖੁਸ਼ ਹੋਇਆ ਦੇਖ ਕੇ ਮਾਹੌਲ। ਲੋਕਾਂ ਨੂੰ ਬੜੀ ਜ਼ਰੂਰਤ ਆ, ਬਹੁਤ ਬਜ਼ੁਰਗ ਲੋਕ ਨੇ ਜਿਹੜੇ ਇੱਥੇ ਬੈਠੇ ਨੇ, ਇੱਥੇ ਰਹਿੰਦੇ ਨੇ, ਉਹਨਾਂ ਨੂੰ ਸੇਵਾ ਦੀ ਬਹੁਤ ਲੋੜ ਆ। ਉਹਨਾਂ ਦੀ ਪ੍ਰੋਬਲਮਸ ਇੰਨੀਆਂ ਜ਼ਿਆਦਾ ਨੇ ਕਿ ਸੁਣ ਕੇ ਮਨ ਭਰਦਾ ਤੇ ਅਸੀਂ ਚਾਹੁੰਦੇ ਹਾਂ ਕਿ ਐਦਾਂ ਦੇ ਉਪਰਾਲੇ ਕੀਤੇ ਜਾਣ ਤੇ ਅਸੀਂ ਧੰਨਵਾਦੀ ਵੀ ਹਾਂ ਇਸ ਪੂਰੀ ਕਮੇਟੀ ਦੇ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਤੇ ਇਹਨਾਂ ਲੋਕਾਂ ਦਾ ਇਲਾਜ ਕਰਨ ਦੇ ਵਿੱਚ ਸਾਨੂੰ ਹੈਲਪ ਸਾਨੂੰ ਹੈਲਪ ਕਰਨ ਦਾ ਮੌਕਾ ਦਿੱਤਾ। ਤੇ ਅੱਜ ਜੋ ਅਸੀਂ ਕੈਂਪ ਲਾਇਆ, ਉਹਦੇ ਵਿੱਚ ਸੌ ਤੋਂ ਵੱਧ ਪੇਸ਼ੈਂਟ ਅਸੀਂ ਦੇਖੇ, ਜਿਹਦੇ ਵਿੱਚ ਅੱਸੀ ਪੇਸ਼ੈਂਟ ਇੱਥੇ ਇਹਨਾਂ ਦੇ ਬਜ਼ੁਰਗ ਹੈਗੇ ਨੇ, ਜਿਹੜੇ ਇਹਨਾਂ ਦੇ ਆਸ਼ਰਮ ਦੇ ਵਿੱਚ ਹੀ ਰਹਿੰਦੇ ਨੇ। ਤੇ ਅਸੀਂ ਉਹਦੇ ਵਾਸਤੇ ਇੱਕ ਪ੍ਰੋਟੋਕੋਲ ਡਿਜ਼ਾਈਨ ਕੀਤਾ, ਪ੍ਰੋਗਰਾਮ, ਜਿਹਦੇ ਵਿੱਚ ਅਸੀਂ ਹਰ ਹਫਤੇ ਆ ਕੇ ਉਹਨਾਂ ਦਾ ਟ੍ਰੀਟਮੈਂਟ ਸੈਸ਼ਨ ਇੱਕ ਇੱਥੇ ਕਰਵਾਇਆ ਕਰਾਂਗੇ ਖਾਨ ਹਸਪੀਟਲ ਵੱਲੋਂ। ਤੇ ਇਸ ਤੋਂ ਇਲਾਵਾ ਜੇ ਕੋਈ ਹੋਰ ਕੋਈ ਸੱਜਣ ਮਿੱਤਰ, ਸਾਡਾ ਭਰਾ, ਕੋਈ ਕਿਸੇ ਬਜ਼ੁਰਗ ਨੂੰ ਕੋਈ ਪ੍ਰੋਬਲਮ ਆ, ਉਹ ਅਫੋਰਡੇਬਲ ਨਹੀਂ ਹੈਗਾ, ਪੈਸੇ ਨਹੀਂ ਖਰਚ ਸਕਦਾ, ਤਾਂ ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਆ ਕਰੋ ਤੇ ਅਸੀਂ ਉਹਦਾ ਟ੍ਰੀਟਮੈਂਟ ਦੇ ਵਿੱਚ ਪੂਰੀ ਹੈਲਪ ਕਰਾਂਗੇ ਤੇ ਜੋ ਸਾਡੇ ਕੋਲ ਬਣ ਸਕਦਾ ਹੋਇਆ, ਅਸੀਂ ਉਹਨਾਂ ਦੀ ਮਦਦ ਵੀ ਕਰਾਂਗੇ। ਧੰਨਵਾਦ।